ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਦਾ ਤਿਉਹਾਰ ਯਾਨੀ dushera ਇਸ ਵਾਰ ਦੋ ਅਕਤੂਬਰ ਨੂੰ ਪੈ ਰਿਹਾ ਹੈ, ਜਿੱਥੇ ਪੂਰੇ ਭਾਰਤ ਦੇ ਵਿੱਚ ਉਸ ਦੀ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਤਾਂ ਜੇਕਰ ਗੱਲ ਕਰੀਏ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਕਮੇਟੀ ਦੇ ਵੱਲੋਂ ਸਭ ਤੋਂ ਵੱਡੇ ਰਾਵਣ ਦੇ ਪੁਤਲੇ ਦਾ ਦਹਨ ਕੀਤਾ ਜਾਂਦਾ ਹੈ ਔਰ ਕਈ ਸਾਲਾਂ ਤੋਂ ਜਿਹੜੀਆਂ ਚੀਜ਼ਾਂ ਹੈ ਉਹ ਚੱਲ ਰਹੀਆਂ ਨੇ। ਤਾਂ ਅੱਜ ਤੁਹਾਨੂੰ ਵਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੋ ਰਾਵਣ, ਮੇਘਨਾਥ ਔਰ ਕੁੰਭਕਰਨ ਦੇ ਜੋ ਪੁਤਲੇ ਨੇ ਉਹ ਕਿਸ ਤਰੀਕੇ ਦੇ ਨਾਲ ਬਣਾਏ ਜਾਂਦੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ, ਤਾਂ ਕਿੰਨੀ ਕੁ ਮਿਹਨਤ ਦਾ ਉਹ ਕੰਮ ਹੈ। ਉਹ ਸਾਰੀਆਂ ਚੀਜ਼ਾਂ ਜੋ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਜੋ ਨੇ ਤੁਸੀਂ ਇੱਕ ਵਾਰੀ ਆਪ ਵੀ ਵੇਖੋ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਲੱਕੜ ਨੂੰ ਕੱਟ ਕੇ ਬੜੀ ਹੀ ਮਿਹਨਤ ਦੇ ਨਾਲ ਉਹਨਾਂ ਦਾ ਢਾਂਚਾ ਜਿਹੜਾ ਹੈ ਉਹ ਬਣਾਇਆ ਜਾਂਦਾ ਹੈ, ਤਾਂ ਜਿਸ ਤੋਂ ਬਾਅਦ ਉਸ ਦੇ ਉੱਤੇ ਕਾਗਜ਼ ਲਗਾ ਕੇ ਉਸ ਨੂੰ ਤਿਆਰ ਕੀਤਾ ਜਾਂਦਾ ਹੈ, ਰੰਗ ਕੀਤਾ ਜਾਂਦਾ ਔਰ ਵੱਖ-ਵੱਖ ਤਰ੍ਹਾਂ ਦੇ ਜੋ ਰੰਗੀਨ ਕਾਗਜ਼ ਹੈ ਉਸ ਦੇ ਨਾਲ ਉਹਨਾਂ ਦੇ ਉੱਤੇ ਡਿਜ਼ਾਈਨ ਜਿਹੜੇ ਨੇ ਉਹ ਬਣਾਏ ਜਾਂਦੇ ਨੇ। ਤਾਂ ਦੁਸ਼ਹਿਰੇ ਵਾਲੇ ਦਿਨ ਇਹਨਾਂ ਪੁਤਲਿਆਂ ਨੂੰ ਸਾੜਿਆ ਜਾਂਦਾ ਹੈ। ਬੁਰਾਈ ਦੇ ਉੱਤੇ ਜਿੱਤ ਦਾ ਜੋ ਤਿਉਹਾਰ ਹੈ dushera, ਉਹ ਮਨਾਇਆ ਜਾਂਦਾ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਇਹਨਾਂ ਪੁਤਲਿਆਂ ਨੂੰ ਤਿਆਰ ਕੀਤਾ ਜਾਂਦਾ ਹੈ, ਬਣਾਇਆ ਜਾਂਦਾ ਹੈ, ਜਿਸ ਤੋਂ ਬਾਅਦ ਵੱਖ-ਵੱਖ ਸ਼ਹਿਰਾਂ ਦੇ ਲੋਕ ਆਉਂਦੇ ਨੇ ਔਰ ਇਸ ਨੂੰ ਖਰੀਦ ਕੇ ਇੱਥੋਂ ਲੈ ਜਾਂਦੇ ਨੇ। ਜਿਸ ਤੋਂ ਬਾਅਦ ਦੁਸ਼ਹਿਰੇ ਦੀ ਸ਼ਾਮ ਨੂੰ ਇਹਨਾਂ ਪੁਤਲਿਆਂ ਦੇ ਵਿੱਚ ਆਤਿਸ਼ਬਾਜ਼ੀ ਭਰ ਕੇ ਇਹਨਾਂ ਨੂੰ ਸਾੜਿਆ ਜਾਂਦਾ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਅਜਿਹਾ ਪਰਿਵਾਰ ਹੈ ਜੋ ਕਿ ਪਿਛਲੀਆਂ ਪੰਜ ਪੀੜ੍ਹੀਆਂ ਤੋਂ ਰਾਵਣ, ਮੇਘਨਾਥ, ਕੁੰਭਕਰਨ ਦੇ ਜੋ ਪੁਤਲੇ ਨੇ ਉਹ ਬਣਾਉਣ ਦਾ ਕੰਮ ਕਰ ਰਿਹਾ ਹੈ, ਜੋ ਕਿ ਪਿਛਲੀਆਂ ਪੰਜ ਪੀੜ੍ਹੀਆਂ ਤੋਂ ਲਗਾਤਾਰ ਹੀ ਇਹਨਾਂ ਦੇ ਵੱਲੋਂ ਇਹ ਪੁਤਲੇ ਜੋ ਨੇ ਉਹ ਤਿਆਰ ਕੀਤੇ ਜਾ ਰਹੇ ਨੇ। ਤਾਂ ਜੇਕਰ ਗੱਲ ਕਰੀਏ ਸਿਰਫ ਦੇਸ਼ ਦੇ ਵਿੱਚ ਵੀ ਨਹੀਂ, ਇਹਨਾਂ ਦੇ ਬਣਾਏ ਹੋਏ ਪੁਤਲਿਆਂ ਦੀ ਚਰਚਾਵਾਂ ਜਿਹੜੀਆਂ ਨੇ ਉਹ ਵਿਦੇਸ਼ਾਂ ਤੱਕ ਵੀ ਨੇ। ਤਾਂ ਇੱਕ ਵਾਰ ਤੁਸੀਂ ਆਪ ਵੇਖੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਪੁਤਲਿਆਂ ਨੂੰ ਬਣਾਇਆ ਜਾਂਦਾ ਔਰ ਇਹਨਾਂ ਦੇ ਉੱਤੇ ਜੋ ਕਲਾਕਾਰੀ ਹੈ ਉਹ ਕਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ।
ਸਰ, ਸਾਨੂੰ ਇੱਕ ਸੌ ਵੀਹ ਪੱਚੀ ਸਾਲ ਤੋਂ ਬਣਾ ਰਹੇ ਸਰ dushera ਅਸੀਂ। ਜਿਹੜਾ ਸਾਡਾ ਸਾਡੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ, ਉਹ ਅਸੀਂ ਉਹਨੂੰ ਅੱਗੇ ਸਾਡੇ ਪਿਤਾ ਜੀ ਨੇ ਚਲਾਇਆ, ਅਸੀਂ ਚਲਾ ਰਹੇ ਹਾਂ, ਅੱਗੇ ਸਾਡੇ ਬੱਚੇ ਹੈ, ਅੱਗੋਂ ਸਾਡੇ ਯਾਨੀ ਕਿ ਪੰਜਵੀਂ ਪੀੜ੍ਹੀ ਲਾਈਨ 'ਚ ਸ਼ੁਰੂ ਹੋ ਚੁੱਕੀ ਹੋਈ ਹੈ।
ਕਹਿੰਦੇ ਤੁਹਾਡੀ ਪੰਜਵੀਂ ਪੀੜ੍ਹੀ ਜਿਹੜੀ ਹੈ ਇਸ ਕੰਮ ਦੇ ਵਿੱਚ ਲੱਗੀ ਹੋਈ ਹੈ, ਜਿਹੜੇ ਦੁਸ਼ਹਿਰੇ ਦੇ ਦਿਨ ਰਾਵਣ ਦੇ ਪੁਤਲੇ ਬਣਾਉਂਦੀ ਹੈ।
ਹਾਂਜੀ ਹਾਂਜੀ ਸਰ।
ਤੁਹਾਡੀ ਇੱਕ ਬਿਟੀਆ ਦੀ ਵੀ ਗੱਲ ਕੀਤੀ ਜਾਂਦੀ ਜਿਹੜੀ ਕਿ ਬਾਹਰ ਮੈਰਿਜ ਹੋ ਗਈ, ਪਰ ਦੁਸ਼ਹਿਰੇ ਦੇ ਵਿੱਚ ਉਹ ਸਪੈਸ਼ਲ ਪੇਕੇ ਵਾਪਸ ਆਉਂਦੀ ਹੈ।
ਹਾਂਜੀ ਹਾਂਜੀ, ਬੇਟੀ ਮੇਰੀ ਹੈ ਦੇਹਰਾਦੂਨ ਵਿਆਹੀ ਦੀ ਹੈ, ਉਹ ਸਪੈਸ਼ਲ ਦੁਸ਼ਹਿਰੇ ਵਾਲੇ ਦਿਨ ਹੀ ਇੱਥੇ ਆਉਂਦੇ ਹੈ।
ਰਾਵਣ ਦੇ ਪੁਤਲੇ ਬਣਾਉਣ ਦਾ ਸ਼ੌਂਕ ਹੈ ਜਾਂ ਉਸ ਤਰ੍ਹਾਂ ਹੀ ਆਉਂਦੇ?
ਨਹੀਂ ਸਰ, ਵੇਖੋ ਆਪਣਾ ਸ਼ੌਂਕ ਦਾ ਲਗਾ ਸਕਦੇ ਹੋ ਔਰ ਆਪਣਾ ਵੀ ਮੈਂ ਜੰਮੀ ਪਲੀ ਜਦੋਂ ਦੇ ਇੱਥੇ, ਮੈਂ ਹਰ ਦਿਨ ਤਿਉਹਾਰ ਨੂੰ ਉੱਥੇ ਪੇਕਾ।
ਸੈਲੀਬ੍ਰੇਟ ਕਰਨਾ ਹੁੰਦਾ।
ਹਾਂਜੀ ਹਾਂਜੀ।
ਇਸ ਵਾਰ ਜਿਹੜੇ ਆਰਡਰ ਹੈਗੇ ਉਹ ਕਿਸ ਤਰੀਕੇ ਦੇ ਨਾਲ ਹੈ? ਕੋਈ ਗਿਰਾਵਟ ਆਈ ਹੈ ਆਰਡਰਾਂ ਦੇ ਵਿੱਚ?
ਨਹੀਂ ਸਰ, ਗਿਰਾਵਟ ਤਾਂ ਹਾਂ ਥੋੜ੍ਹਾ ਬਹੁਤਾ ਫਰਕ ਤੇ ਪਿਆ, ਲੇਕਿਨ ਸਾਡਾ ਇੱਕ ਪੰਜਾਬ ਐਸੀ ਸਟੇਟ ਹੈ ਕਿ ਬੜੇ ਤਕੜੇ ਮੁਕਾਬਲਾ ਕਰਦੀ ਹੈ। ਸਾਨੂੰ ਵੀ ਬੜਾ ਦੁੱਖ ਹੈ ਸਾਡੇ ਪੰਜਾਬ ਪੀੜਤ ਜਿਹੜੇ ਬਾੜ੍ਹ ਪੀੜਤ ਨਾਲ ਹੋਇਆ ਸੀ, ਲੇਕਿਨ ਬੜਾ ਡਟ ਕੇ ਮੁਕਾਬਲਾ, ਦਿਨ ਤਿਉਹਾਰ ਬੜੀ ਜੋਸ਼ ਨਾਲ ਮਨਾ ਰਿਹਾ ਜਾ ਰਿਹਾ ਇੱਥੇ।
ਪਰ ਜਿਸ ਤਰ੍ਹਾਂ ਅਜਨਾਲਾ ਰਮਦਾਸ ਦੀ ਗੱਲ ਕਰੀਏ, ਉੱਥੇ ਹੜ੍ਹ ਆਏ ਸੀ, ਉੱਥੇ ਵੀ ਰਾਵਣ ਦੇ ਪੁਤਲੇ ਜਿਹੜੇ ਹੈਗੇ ਤੁਹਾਡੇ ਕੋਲ ਜਾਂਦੇ, ਤੇ ਇਸ ਵਾਰ ਉੱਧਰ ਕਿੰਨੇ ਕੁ ਪੁਤਲੇ ਜਿਹੜੇ ਹੈਗੇ ਤੁਹਾਡੇ ਕੋਲ ਕੋਈ ਆਰਡਰ ਆਏ ਹੈਗੇ?
ਹਾਂਜੀ ਸਰ, ਮੇਰੇ ਕੋਲ ਆਏ ਸੀ ਦੋ ਚਾਰ ਦਿਨ ਪਹਿਲੇ, ਪਰ ਮੈਂ ਉਹਨਾਂ ਨੂੰ ਮਨਾ ਕਰਤਾ। ਮੈਂ ਕਿਹਾ ਮੇਰੇ ਕੋਲ ਸਰ ਅੱਜ ਕੱਲ੍ਹ ਟਾਈਮ ਨਹੀਂ ਹੈਗਾ।
ਠੀਕ ਹੈ। ਤੇ ਰੇਟ ਕਿਸ ਤਰ੍ਹਾਂ ਚੱਲ ਰਿਹਾ ਰਾਵਣ ਦਾ ਪੁਤਲਿਆਂ ਦਾ?
ਰੇਟ ਸਰ ਸਾਈਜ਼ ਵਾਈਜ਼ ਹੁੰਦਾ ਵਾ।
ਤੇ ਹੁਣ ਤੱਕ ਦਾ ਸਭ ਤੋਂ ਵੱਡਾ ਸਾਈਜ਼ ਤੁਸੀਂ ਕਿੰਨਾ ਕੁ ਵੱਡਾ ਸਾਈਜ਼ ਬਣਾਇਆ ਹੈ?
ਮੈਂ ਸਰ ਡੇਢ ਸੌ ਫੁੱਟ ਤੱਕ ਬਣਾਇਆ ਦਾ ਵਾ।
ਡੇਢ ਸੌ ਫੁੱਟ ਦਾ। ਤੇ ਜਿਹੜੀ ਆਤਿਸ਼ਬਾਜ਼ੀ ਹੁੰਦੀ ਤੁਸੀਂ ਆਪ ਵਿੱਚ ਫਿੱਟ ਕਰਕੇ ਦਿੰਦੇ ਜੇ, ਉਹ ਵੱਖਰੀ ਕਰਾਉਣੀ ਪੈਂਦੀ?
ਹਾਂਜੀ। ਨਹੀਂ ਸਰ, ਐਸ ਭਾਜੀ ਦਾ ਕੰਮ ਅਲੱਗ ਹੁੰਦਾ, ਮੇਰਾ ਸਿਰਫ ਪੁਤਲੇ ਦਾ ਕੰਮ ਰਾਵਣ ਦੇ।
ਠੀਕ ਹੈ। ਤੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਲੋਹਗੜ੍ਹ ਦੇ ਵਿੱਚ ਜਿਹੜੇ ਰਾਵਣ ਦੇ ਪੁਤਲੇ ਬਣਾਏ ਜਾਂਦੇ ਨੇ, ਕਈ ਸਾਲਾਂ ਤੋਂ ਬਣ ਰਹੇ ਨੇ, ਇੱਥੋਂ ਕਈ ਪੁਤਲੇ ਜਿਹੜੇ ਆਰਡਰ ਦੇ ਉੱਤੇ ਪਿੰਡਾਂ ਥਾਵਾਂ ਤੇ ਉੱਤੇ ਵੀ ਲੈ ਕੇ ਜਾਂਦੇ ਨੇ।
ਹਾਂਜੀ ਹਾਂਜੀ ਸਰ, ਮੇਰੇ ਫ- ਰਾਵਣ ਦੇ ਫੇਸ ਮੇਰੇ ਤਾਂ ਲੰਡਨ ਤੱਕ ਜਾਂਦੇ ਆ।
ਠੀਕ ਹੈ।
ਮੈਂ ਹਲੇ ਇੱਕ ਦੋ ਪੰਜ ਹਫ਼ਤਾ ਹੀ ਹੋਇਆ ਮੈਂ ਕੋਰੀਅਰ ਕਰਕੇ ਭੇਜਿਆ ਵਾ, ਉੱਥੇ ਬੜਾ ਮਨਾਇਆ ਜਾਂਦਾ dushera.
ਠੀਕ ਹੈ, ਲੰਡਨ ਤੱਕ ਮਤਲਬ ਕਿ ਤੁਹਾਡੇ ਰਾਵਣ ਦੇ ਪੁਤਲੇ ਜਿਹੜੇ ਉਹ ਵਿਕਦੇ ਨੇ?
ਹਾਂਜੀ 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 ਸਰ।